ਫੋਟੋਆਂ ਚੱਕ ਕੇ, ਕਿਉਂਕਿ ਸਰਕਾਰ ਦੇ ਕੁਝ ਹੀ ਪੂਰਬ ਦੇ ਮੰਤਰੀ ਹੋਣ ਜਾਂ ਫਿਰ ਕੁਝ ਤੇ ਸਰਕਾਰ ਦੇ ਹਮਾਇਤੀ ਐਮਐਲਏ ਹੋਣ, ਉਹਨਾਂ ਵੱਲੋਂ ਹੀ ਸਰਕਾਰ ਦੇ ਖਿਲਾਫ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ, ਉਹ ਪ੍ਰਦਰਸ਼ਨ ਦੀਆਂ ਫੋਟੋਆਂ ਯੂਜ਼ ਕੀਤੀਆਂ ਗਈਆਂ। ਤਾਂ ਉਸ ਪ੍ਰਦਰਸ਼ਨ ਦੇ ਵਿੱਚ ਕੀ ਗਲਤ ਸੀ ਕਿ ਆਖਿਰਕਾਰ ਸੋਸ਼ਲ ਮੀਡੀਆ ਤੇ ਉਹ ਫੋਟੋ ਵਾਇਰਲ ਹੋਈਆਂ? ਫਿਰ ਇਹ ਆਮ ਆਦਮੀ ਪਾਰਟੀ ਦੀਆਂ ਪਰਸਨਲ ਫੋਟੋਆਂ ਕਿਵੇਂ ਹੋਈਆਂ? ਕਾਰਾਂ ਦੀ ਪੱਤਰਕਾਰਾਂ ਨੂੰ ਡਰਾਉਣ ਧਮਕਾਉਣ ਦੇ ਆਰੋਪ ਹੁੰਦੇ ਨੇ। ਪੱਤਰਕਾਰਾਂ ਨੂੰ ਡਰਾਉਣ ਧਮਕਾਉਣ ਦੇ ਆਰੋਪ ਕਿਵੇਂ ਹੁੰਦੇ ਨੇ ਕਿ ਪੱਤਰਕਾਰ ਨੂੰ ਡਰਾਇਆ ਜਾਂਦਾ ਹੈ, ਧਮਕਾਇਆ ਜਾਂਦਾ ਹੈ, ਪੱਤਰਕਾਰ ਨੂੰ ਕਿਵੇਂ ਦੱਬਿਆ ਜਾ ਸਕੇ, ਕਿਵੇਂ ਉਹਨੂੰ ਦਬਾਇਆ ਜਾ ਸਕੇ। ਪੰਜਾਬ ਵਿੱਚ ਸਰਕਾਰ ਨੇ ਆਪਣੇ ਗੱਲਾਂ ਦੇ ਵਿੱਚ ਗੱਲਾਂ ਅੱਖਾਂ 'ਚ ਹਵਾ ਦੇ ਵਿੱਚ ਪੁਤਲੇ ਬਣਾਏ, ਜਾਂ ਫਿਰ ਲੱਖਾਂ ਕਰੋੜਾਂ ਦੇ ਇਸ਼ਤਿਹਾਰਾਂ ਦੀ ਗੱਲ ਹੁੰਦੀ ਹੈ ਜਾਂ ਫਿਰ ਕੋਈ ਡਿਪਾਰਟਮੈਂਟਾਂ ਦੀ ਗੱਲ ਹੁੰਦੀ ਹੈ, ਤਾਂ ਉਸ ਨੂੰ ਲੈ ਕੇ ਪੱਤਰਕਾਰਾਂ ਦੇ ਉੱਤੇ ਲਗਾਤਾਰ ਸਿਆਸੀ ਹਮਲੇ ਕਹਿ ਸਕਦੇ ਹਾਂ ਜਾਂ ਫਿਰ ਪੱਤਰਕਾਰਾਂ ਦੇ ਨਾਮ ਮੁੱਖ ਮੰਤਰੀ ਲੈਂਦੇ ਨਜ਼ਰ ਆਉਂਦੇ ਨੇ। ਪੰਜਾਬ ਸਰਕਾਰ ਦੇ ਚਿੱਠੇ ਖੋਲ੍ਹਦੇ ਨੇ ਜੋ ਪੱਤਰਕਾਰ ਉਹ ਨੇ ਜੋ ਪੰਜਾਬ ਸਰਕਾਰ ਦੇ ਚਿੱਠੇ ਵੀ ਖੋਲ੍ਹਦੇ ਨੇ। ਪੰਜਾਬ ਸਰਕਾਰ ਦੇ ਉਹਨਾਂ ਨੂੰ ਪੰਜ ਚਾਰ ਦਸ ਪੱਤਰਕਾਰ ਜ਼ਰੂਰ ਸ਼ਾਇਦ ਮਾਨ ਸਾਹਿਬ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅੱਖਾਂ 'ਚ ਜ਼ਰੂਰ ਰੜਕਦੇ ਹੋਣਗੇ। ਕੋਈ ਅਕਾਲੀ ਦਲ ਦੀ ਕੋਈ ਗੱਲ ਹੋਵੇ ਤਾਂ ਤੁਸੀਂ ਦਸ ਮਿੰਟਾਂ ਦੇ ਵਿੱਚ ਦਿਨ 'ਚ ਕਈ ਵਾਰ ਤਾਂ ਦੋ ਦੋ ਪੀਸੀਆਂ ਪ੍ਰੈਸ ਕਾਨਫਰੰਸ ਵਾਰਤਾਲਾਪ ਵੀ ਬੁਲਾ ਲੈਂਦੇ ਹੋ, ਲੇਕਿਨ ਹੁਣ ਤੁਹਾਡੀ ਬੋਲੀ ਕਿੱਥੇ ਹੈ? ਹੁਣ ਤੁਸੀਂ ਕਿੱਥੇ ਹੋ? ਕਿਉਂਕਿ ਅੱਜ ਪੱਤਰਕਾਰਾਂ ਦੇ ਨਾਲ ਤੁਸੀਂ ਉਹੀ ਹੋ ਜੋ ਕਹਿੰਦੇ ਹੁੰਦੇ ਸੀ ਪੱਤਰਕਾਰ ਮੇਰੇ ਭਰਾ ਨੇ, ਜਦੋਂ ਤੁਸੀਂ ਸੰਘਰਸ਼ ਕਰਦੇ ਹੁੰਦੇ ਸੀ, ਤੁਸੀਂ ਇਕੱਲੇ ਐਮਪੀ ਹੁੰਦੇ ਸੀ, ਯਾਦ ਕਰੋ ਆਪਣਾ ਉਹ ਟਾਈਮ। ਤੇ ਅੱਜ ਤੁਸੀਂ ਉਹੀ ਪੱਤਰਕਾਰਾਂ ਦੇ ਉੱਤੇ ਜਦੋਂ ਮਨੀਸ਼ ਸਿਸੋਦੀਆ ਇੱਕ ਵਰਕਰ ਮੀਟਿੰਗ ਦੇ ਵਿੱਚ ਕਹਿੰਦੇ ਸਾਮ ਦਾਮ ਦੰਡ ਭੇਦ, ਉਹ ਦੰਡ ਭੇਦ ਕਿੱਥੇ ਹੈ ਤੁਹਾਡਾ? ਸਤਿ ਸ਼੍ਰੀ ਅਕਾਲ, ਸਵਾਗਤ ਕਰਦਾ ਹੈ Punjab Haryana live ਦੇ ਉੱਤੇ। ਤਾਂ ਗੱਲ ਕਰਨ ਜਾ ਰਹੇ ਹਾਂ ਪੰਜਾਬ ਦੇ ਆਜ਼ਾਦ ਮੀਡੀਆ ਦੀ। ਪੰਜਾਬ ਦੇ ਆਜ਼ਾਦ ਮੀਡੀਆ ਦੀ ਹੁਣ ਗਲ ਘੁੱਟਣਾ ਫਿਰ ਪੰਜਾਬ ਸਰਕਾਰ ਨੇ ਸ਼ੁਰੂ ਕਰ ਦਿੱਤਾ। ਪਹਿਲਾਂ ਉਦੋਂ ਕੀਤਾ ਜਦੋਂ ਸਰਕਾਰ ਸੱਤਾ ਦੇ ਵਿੱਚ ਆਈ ਸੀ, ਲੇਕਿਨ ਹੁਣ ਉਦੋਂ ਹੁਣ ਜਾਣ ਦੇ ਸਮਾਂ ਕੁਝ ਕੁਝ ਸਮਾਂ ਸਰਕਾਰ ਦੇ ਕੋਲ ਰਹਿ ਗਿਆ। ਲੇਕਿਨ ਸਰਕਾਰ ਦੀਆਂ ਨਾਕਾਮੀਆਂ ਜਦੋਂ ਪੱਤਰਕਾਰ ਜਨਤਾ ਦੇ ਸਾਹਮਣੇ ਰੱਖਣ ਲੱਗ ਜਾਂਦਾ ਹੈ ਜਾਂ ਫਿਰ ਜਨਤਾ ਦੀ ਆਵਾਜ਼ ਬਣ ਕੇ ਪੱਤਰਕਾਰ ਜਨਤਾ ਦੇ ਵਿੱਚ ਜਾਂਦਾ ਹੈ ਜਾਂ ਫਿਰ ਸਰਕਾਰ ਦੀਆਂ ਨਾਕਾਮੀਆਂ ਜਾਂ ਫਿਰ ਸਰਕਾਰ ਦੇ ਖਿਲਾਫ ਲਿਖਣਾ ਜਾਂ ਬੋਲਣਾ ਸ਼ੁਰੂ ਕਰ ਦਿੰਦਾ ਹੈ, ਤਾਂ ਉਦੋਂ ਸਰਕਾਰ ਨੂੰ ਇੱਕ ਚਿੰਤਾਜਨਕ ਅਚਮੀ ਕਹਿ ਸਕਦੇ ਹਾਂ ਉਹ ਸ਼ੁਰੂ ਹੋ ਜਾਂਦੀ ਹੈ। ਇਹ ਇਹੋ ਜਿਹਾ ਹੀ ਮਾਮਲਾ Lok Awaz channel ਦੇ ਜਿਹੜੇ ਚੀਫ ਨੇ ਉਹਨਾਂ ਦੇ ਨਾਲ ਲਗਾਤਾਰ ਹੁੰਦਾ ਨਜ਼ਰ ਆਇਆ। ਤਾਂ Lok Awaz channel ਦੀ ਲਗਾਤਾਰ ਸੰਗਲੀ ਜਿਹੜੀ ਗੱਲ ਨੂੰ ਘੁੱਟਣਾ ਸ਼ੁਰੂ ਹੋ ਚੁੱਕਿਆ ਹੈ, ਤਾਂ ਉਸ ਨੂੰ ਲੈ ਕੇ ਕਦੇ ਤਾਂ ਕਾਪੀਰਾਈਟ ਆਉਂਦੇ ਆ ਜਾਂ ਜਦੋਂ ਸਰਕਾਰ ਬਣੀ ਉਦੋਂ ਇਹਨਾਂ ਦੇ ਜਿਹੜੇ ਪਲੇਟਫਾਰਮ ਨੇ ਉਹ ਬੰਦ ਕਰਨ ਦੀ ਜ਼ਰੂਰ ਕੋਸ਼ਿਸ਼ ਕੀਤੀ, ਬੰਦ ਵੀ ਕੀਤੇ ਗਏ। ਲੇਕਿਨ ਪੰਜਾਬ ਦੇ ਬਹੁਤ ਸੇ ਚੈਨਲ ਇਹੋ ਜਿਹੇ ਨੇ ਜਿਹੜੇ ਜਨਤਾ ਦੀ ਆਵਾਜ਼ ਬਣਦੇ ਨੇ, ਜਨਤਾ ਦੇ ਹੱਕਾਂ ਦੇ ਲਈ ਬੋਲਦੇ ਨੇ, ਜਨਤਾ ਦੀ ਗੱਲ-ਗੱਲ ਤੇ ਆਵਾਜ਼ ਚੱਕਦੇ ਨੇ। ਲੇਕਿਨ ਪੰਜਾਬ ਸਰਕਾਰ ਨੂੰ ਇਹ ਸ਼ਾਇਦ ਬਰਦਾਸ਼ਤ ਨਹੀਂ ਆ ਰਿਹਾ। ਪੰਜਾਬ ਸਰਕਾਰ ਦੇ ਇਹ ਗੱਲ ਹਾਜ਼ਮੇ ਨਹੀਂ ਆ ਰਹੀ। ਪੰਜਾਬ ਸਰਕਾਰ ਦੇ ਇਹ ਗੱਲ ਸੋਚਦੇ ਸਮਝ ਤੋਂ ਬਾਹਰ ਹੋ ਗਈ ਕਿ ਇਹਨਾਂ ਦਾ ਗਲਾ ਜਾਂ ਫਿਰ ਇਹਨਾਂ ਨੂੰ ਚੁੱਪ ਕਿਵੇਂ ਕਰਾਇਆ ਜਾ ਕੇ, ਕਿਉਂਕਿ ਇਹਨਾਂ ਨੂੰ ਕਹਿ ਸਕਦੇ ਹਾਂ ਕਿ ਧਮਕੀਆਂ ਸਾਨੂੰ ਵੀ ਪੱਤਰਕਾਰਾਂ ਨੂੰ ਮਿਲਦੀਆਂ, ਧਮਕੀਆਂ ਪੱਤਰਕਾਰਾਂ ਨੂੰ ਦਵਾਈਆਂ ਜਾਂਦੀਆਂ, ਧਮਕੀਆਂ ਪੱਤਰਕਾਰਾਂ ਨੂੰ ਧਮਕੀਆਂ ਦਾ ਸਾਹਮਣਾ ਕਰਨਾ ਪੈਂਦਾ। ਲੇਕਿਨ ਉਸ ਤੋਂ ਬਾਅਦ ਜਾਂ ਫਿਰ ਪੁਲਿਸ ਤੋਂ ਧਮਕੀਆਂ ਦਵਾਈਆਂ ਜਾਂਦੀਆਂ, ਝੂਠੇ ਮੁਕੱਦਮਿਆਂ 'ਚ ਫਸਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਲੇਕਿਨ ਇਹ ਪੱਤਰਕਾਰ ਡਰਨ ਵਾਲੇ ਨਹੀਂ। ਜਿਹੜੇ ਪੱਤਰਕਾਰ ਇੱਕ ਏਮ ਲੈ ਕੇ ਤੁਰ ਗਏ, ਇੱਕ ਆਪਣੇ ਦਿਮਾਗ ਦੇ ਵਿੱਚ ਇੱਕ ਸੋਚ ਲੈ ਕੇ ਤੁਰ ਗਏ ਕਿ ਅਸੀਂ ਜਿਹੜੇ ਚੰਗੇ ਰਾਹ ਤੇ ਤੁਰਨਾ, ਚੰਗੇ ਰਾਹ ਤੇ ਤੁਰ ਕੇ ਇੱਕ ਲੋਕਾਂ ਦੀ ਆਵਾਜ਼ ਬਣਨਾ, ਜਾਂ ਫਿਰ ਅਫਸਰਸ਼ਾਹੀ ਜੇ ਚੰਗਾ ਕਰਦੀ ਹੈ ਚੰਗਾ ਕਹੋ, ਮਾੜਾ ਕਰਦੀ ਹੈ ਮਾੜਾ ਕਹੋ, ਅਸੀਂ ਉਸ ਰਾਹ ਤੇ ਤੁਰਨਾ, ਤਾਂ ਇਹ ਸਰਕਾਰ ਦੀਆਂ ਨਾਕਾਮੀਆਂ ਜ਼ਰੂਰ ਉਦੋਂ ਸਾਹਮਣੇ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਤਾਂ ਐਸੇ ਦਾ ਹੀ ਮਾਮਲਾ ਲਗਾਤਾਰ ਪੱਤਰਕਾਰਾਂ ਦੇ ਜਾਂ ਫਿਰ ਮੀਡੀਆ ਦੀ ਆਜ਼ਾਦੀ ਨੂੰ ਖੋਹਣ ਦਾ। ਤਾਂ ਐਸੀ ਜੇ ਆਪਾਂ ਗੱਲ ਕਰ ਲਈਏ ਸੰਵਿਧਾਨਕ ਤੌਰ ਦੇ ਉੱਤੇ, ਤਾਂ ਇਹ ਸੰਵਿਧਾਨ ਭਾਰਤੀ ਸੰਵਿਧਾਨ ਦੇ ਵਿੱਚ ਉੱਨੀ ਏ ਦੇ ਵਿੱਚ ਜਿਹੜੀ ਧਾਰਾ ਹੈ ਤੇ ਇਸ ਦੇ ਵਿੱਚ ਆਰਟੀਕਲ ਦੇ ਵਿੱਚ ਇਹ ਜਿਹੜੀ ਕਹਿ ਸਕਦੇ ਹਾਂ ਕਿ ਪ੍ਰੈਸ ਨੂੰ ਬੋਲਣ ਦੀ ਆਜ਼ਾਦੀ ਮਿਲਦੀ ਹੈ, ਤੇ ਇਹ ਆਜ਼ਾਦੀ ਉਹ ਖੋਹਣਾ ਚਾਹੁੰਦੇ ਨੇ। ਇਹ ਆਜ਼ਾਦੀ ਦੇ ਉੱਤੇ ਲਗਾਤਾਰ ਹਮਲੇ ਹੁੰਦੇ ਨੇ, ਇਹ ਆਜ਼ਾਦੀ ਨੂੰ ਦਬਾਉਣ ਦੀ ਕੋਸ਼ਿਸ਼ ਹੁੰਦੀ ਹੈ। ਇਹ ਆਜ਼ਾਦੀ ਦੀ ਗੱਲ ਕਰ ਲਈਏ ਤਾਂ ਝੂਠੇ ਮੁਕੱਦਮੇ, ਕੇਸ ਵੀ ਸਭ ਕੁਝ ਦਰਜ ਕਰਵਾਏ ਜਾਂਦੇ ਨੇ, ਲੇਕਿਨ ਝੂਠੇ ਮੁਕੱਦਮਿਆਂ ਦੇ ਵਿੱਚ ਚਾਹੇ ਉਹ ਸੱਤਾ ਧਿਰ ਦੇ ਵਿੱਚ ਬੈਠੇ ਜੇ ਮੁੱਖ ਮੰਤਰੀ ਸਾਹਿਬ ਹੋਣ, ਮੁੱਖ ਮੰਤਰੀ ਸਾਹਿਬ ਨੂੰ ਤਾਂ ਇਹ ਗੱਲ ਪਤਾ ਹੀ ਨਹੀਂ ਲੱਗਦੀ ਪਈ ਕਿ ਵਿਧਾਨ ਸਭਾ ਲੋਕਾਂ ਦਾ ਹੈ, ਵਿਧਾਨ ਸਭਾ ਸਰਕਾਰੀ ਹੈ, ਵਿਧਾਨ ਸਭਾ ਲੋਕਾਂ, ਜਿਹੜੇ ਤੁਸੀਂ ਵਿਧਾਨ ਸਭਾ ਦੇ ਵਿੱਚ ਕੈਮਰੇ ਲਵਾਏ ਨੇ ਜਾਂ ਫਿਰ ਕੈਮਰਾਮੈਨ ਰੱਖੇ ਹੋਏ ਨੇ, ਜਿੰਨੇ ਵੀ ਆਲਵੇਜ਼ ਕਰਮਚਾਰੀ ਉਹ ਲੋਕਾਂ ਦੀ ਜੇਬ ਦੇ ਵਿੱਚੋਂ ਤਨਖਾਹ ਲੈਂਦੇ ਨੇ, ਉਹ ਲੋਕਾਂ ਦੀ ਜੇਬ ਦੇ ਲੋਕਾਂ ਦੇ ਹੱਕ ਦੇ ਲਈ ਲੜਦੇ ਨੇ। ਉਹ ਜਾਂ ਲੋਕਾਂ ਦੀ ਜਿਹੜੀ ਜੇਬ ਦੀ ਗੱਲ ਹੈ, ਜੇਬ ਦੇ ਵਿੱਚੋਂ ਖਰਚਾ ਜਾਂ ਟੈਕਸ ਪੇ ਹੁੰਦਾ, ਉਸ ਦੇ ਨਾਲ ਪੰਜਾਬ ਸਰਕਾਰ ਆਪਣੇ ਜਿਹੜੇ ਅਪਲਾਈ ਜਿਹੜੇ ਵਰਕਰ ਰੱਖੇ ਹੋਏ ਨੇ ਉਹ ਉਹਨਾਂ ਦੇ ਵਿੱਚੋਂ ਤਨਖਾਹ ਲੈਂਦੇ ਨੇ। ਜਿਹੜੇ ਤੁਸੀਂ ਕੈਮਰੇ ਲਾਉਣੇ ਹੋ ਜਨਤਕ ਤੌਰ ਦੇ ਉੱਤੇ ਲੋਕਾਂ ਦੇ ਆਲਵੇਜ਼, ਚਾਹੇ ਟੀਵੀ ਚੈਨਲਾਂ ਦੀ ਗੱਲ ਕਰ ਲਓ, ਜੇ ਕੋਈ ਤੁਹਾਡੇ ਜਨਤਕ ਵਿਧਾਨ ਸਭਾ ਦੀਆਂ ਫੋਟੋਆਂ ਕਿਸੇ ਚੈਨਲ ਦੇ ਉੱਤੇ ਚੱਲਦੀਆਂ, ਤੁਸੀਂ ਉਹਨੂੰ ਕਾਪੀਰਾਈਟ ਦੇ ਰਹੇ ਹੋ, ਸ਼ਾਇਦ ਇਸ ਤੋਂ ਵੱਡੀ ਪੰਜਾਬ ਸਰਕਾਰ ਵਾਸਤੇ ਗੱਲ ਨਹੀਂ ਹੋ ਸਕਦੀ। ਲੇਕਿਨ ਉਸ ਤੋਂ ਬਾਅਦ ਇੱਕ ਗੱਲ ਹੋਰ ਦੇਖੋ ਕਿ ਉਹਨਾਂ ਨੂੰ ਜਿਹੜੇ ਮੌਜੂਦਾ ਸਰਕਾਰ ਦੇ ਵਰਕਰ ਨੇ ਉਹਨਾਂ ਨੂੰ ਸ਼ਾਇਦ ਇਹ ਗੱਲ ਹਜ਼ਮ ਨਹੀਂ ਹੁੰਦੀ ਕਿ ਤੁਸੀਂ ਕਹਿੰਦੇ ਹੋ ਕਿ ਸਰਕਾਰ ਸਾਡੇ ਤੇ ਹਮਲੇ ਕਰ ਰਹੀ ਹੈ, ਸਰਕਾਰ ਸਾਡੇ ਪਲੇਟਫਾਰਮ ਬੰਦ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਲੇਕਿਨ ਸਰਕਾਰ ਤੁਹਾਡੇ ਕੋਲ ਪ੍ਰੂਫ ਕੀ ਹੈ? ਲੇਕਿਨ ਇਹ ਪ੍ਰੂਫ ਵੀ ਅਸੀਂ ਤੁਹਾਨੂੰ ਦਿਖਾ ਦਿੰਦੇ ਹਾਂ ਕਿਸ ਤਰ੍ਹਾਂ ਦਾ ਪ੍ਰੂਫ ਹੈ, ਕਿਉਂਕਿ ਇਸ ਆਮ ਆਦਮੀ ਪਾਰਟੀ ਪੰਜਾਬ ਦੇ ਪੇਜ ਦੇ ਉੱਤੋਂ ਇੱਕ ਕਾਪੀ ਕਲੇਮ ਪਾ ਰਹੇ ਨੇ। ਕਾਪੀ ਕਲੇਮ ਕੀ ਪਾ ਰਹੇ ਨੇ ਕਿ ਤੁਸੀਂ ਸਾਡੀਆਂ ਵਿਧਾਨ ਸਭਾ ਇਹ ਆਮ ਆਦਮੀ ਪਾਰਟੀ ਦੀ ਸਮਝੀ ਬੈਠੇ ਨੇ, ਨਾ ਇਹ ਅਕਾਲੀਆਂ ਦੀ ਹੋਈ ਹੈ, ਨਾ ਇਹ ਕਾਂਗਰਸੀਆਂ ਦੀ ਹੋਈ ਹੈ, ਨਾ ਇਹ ਭਾਜਪਾ ਵਾਲਿਆਂ ਚ ਹੋਲਿਆਂ ਦੀ ਹੋਈ ਹੈ, ਨਾ ਇਹ ਕਹਿ ਸਕਦੇ ਹਾਂ ਕਿ ਝਾੜੂ ਵਾਲਿਆਂ ਦੀ ਹੋਈ ਹੈ। ਇਹ ਕਿਸੇ ਰਾਜਨੀਤਿਕ ਪਾਰਟੀ ਦੀ ਵਿਧਾਨ ਸਭਾ ਨਹੀਂ ਹੈ, ਇਹ ਸਰਕਾਰ ਦੀ ਸਰਕਾਰੀ ਪ੍ਰਾਪਰਟੀ ਹੈ, ਇਹ ਜਨਤਾ ਦੇ ਪੈਸੇ ਦੇ ਨਾਲ ਬਣੀ ਹੋਈ ਹੈ। ਜਨਤਾ ਦੇ ਮੁੱਦੇ ਇੱਥੇ ਉੱਠਦੇ ਨੇ, ਜਨਤਾ ਦੇ ਮੁੱਦਿਆਂ ਤੇ ਸੁਣਵਾਈ ਕਰਨ ਵਾਸਤੇ ਲੋਕ ਆਪਣੇ ਨੁਮਾਇੰਦੇ ਚੁਣ ਕੇ ਤੁਹਾਡੇ ਕੋਲ ਵਿਧਾਨ ਸਭਾ ਦੇ ਵਿੱਚ ਭੇਜਦੇ, ਨਾ ਕਿ ਇਹ ਕਰਨ ਨੂੰ ਭੇਜਦੇ ਕਿ ਤੁਸੀਂ ਮੀਡੀਆ ਦੀ ਸੰਗੀ ਕੁੱਟੋ, ਮੀਡੀਆ ਦੇ ਉੱਤੇ ਹਮਲੇ ਕਰੋ, ਮੀਡੀਆ ਨੂੰ ਧਮਕਾਓ, ਮੀਡੀਆ ਦੇ ਉੱਤੇ ਲਗਾਤਾਰ ਜਿਹੜੇ ਤੁਸੀਂ ਹਮਲੇ ਕਰਵਾ ਰਹੇ ਹੋ ਮੀਡੀਆ ਦੇ ਉੱਤੇ, ਚਾਹੇ ਉਹ ਟੈਕਨੀਕਲ ਹਮਲੇ ਹੋਣ, ਚਾਹੇ ਉਹ ਫਿਜ਼ੀਕਲ ਹਮਲੇ ਹੋਣ, ਜਿਹੜੇ ਤੁਸੀਂ ਹਮਲੇ ਕਰ ਰਹੇ ਹੋ, ਇਸ ਤੋਂ ਤੁਹਾਡੇ ਜੱਗੀ ਇਸ ਸਰਕਾਰ ਅੱਗੇ ਇਸ ਤੋਂ ਵੱਡੀ ਸ਼ਰਮ ਨਹੀਂ ਹੋ ਸਕਦੀ, ਕਿਉਂਕਿ Lok Awaz T V ਹੋਇਆ, ਆਰਐਮਪੀ ਚੈਨਲ ਹੋਇਆ, ਅੱਖਰ ਹੋਇਆ, ਐਸੇ ਬਹੁਤ ਸੇ ਚੈਨਲ ਨੇ ਮੈਂ ਜਿਨ੍ਹਾਂ ਦਾ ਨਾਮ ਲੈ ਰਿਹਾ ਕਿ ਜਿਨ੍ਹਾਂ ਦੀ ਸੰਘੀ ਘੁੱਟੀ ਜਾ ਚੁੱਕੀ ਹੈ। ਪਹਿਲਾਂ ਦੋ ਹਜ਼ਾਰ ਬਾਈ ਦੇ ਵਿੱਚ ਘੁੱਟੀ ਗਈ। ਘੁੱਟਿਆ ਜਾਂਦਾ ਪੱਤਰਕਾਰਾਂ ਦਾ ਗਲਾ ਸਰਕਾਰ ਨੇ ਕਿਵੇਂ ਘੁੱਟਿਆ, ਇਹ ਤੁਹਾਨੂੰ ਅੱਜ ਬਖੂਬੀ ਦੱਸ ਦਿੰਦੇ ਹਾਂ ਕਿ Lok Awaz ਚੈਨਲ ਦੇ ਪੱਤਰਕਾਰ ਮਨਿੰਦਰਜੀਤ ਸਿੱਧੂ ਵੱਲੋਂ ਇੱਕ ਵਿਧਾਨ ਸਭਾ ਦੀ ਫੋਟੋ ਅਤੇ ਸੀਨੀਅਰ ਪੱਤਰਕਾਰ ਬਖਤੌਰ ਢਿੱਲੋਂ ਦੇ ਨਾਲ ਸਿੱਧੀ ਵਾਰਤਾਲਾਪ ਕੀਤੀ ਜਾ ਰਹੀ ਸੀ। ਉਹ ਵਾਰਤਾਲਾਪ ਦੇ ਵਿੱਚ ਵਿਧਾਨ ਸਭਾ ਦੀਆਂ ਫੋਟੋਆਂ ਦਾ ਯੂਜ਼ ਕੀਤਾ ਗਿਆ ਸੀਗਾ ਕਿ ਉਹ ਵਿਧਾਨ ਸਭਾ ਦੀਆਂ ਫੋਟੋਆਂ ਕੀ ਜਿਹੜੇ ਤੁਸੀਂ ਵਿਧਾਨ ਸਭਾ ਦੇ ਆਲ ਸੋਸ਼ਲ ਮੀਡੀਆ ਦੇ ਉੱਤੇ ਪਲੇਟਫਾਰਮ ਦੇ ਉੱਤੇ ਯੂਜ਼ ਕਰ ਰਹੇ ਸੀ, ਉਹ ਫੋਟੋਆਂ ਚੱਕ ਕੇ, ਕਿਉਂਕਿ ਸਰਕਾਰ ਦੇ ਕੁਝ ਹੀ ਪੂਰਬ ਦੇ ਮੰਤਰੀ ਹੋਣ ਜਾਂ ਫਿਰ ਕੁਝ ਤੇ ਸਰਕਾਰ ਦੇ ਹਮਾਇਤੀ ਐਮ ਐਲ ਏ ਹੋਣ, ਉਹਨਾਂ ਵੱਲੋਂ ਹੀ ਸਰਕਾਰ ਦੇ ਖਿਲਾਫ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ, ਉਹ ਪ੍ਰਦਰਸ਼ਨ ਦੀਆਂ ਫੋਟੋਆਂ ਯੂਜ਼ ਕੀਤੀਆਂ ਗਈਆਂ। ਤਾਂ ਉਸ ਪ੍ਰਦਰਸ਼ਨ ਦੇ ਵਿੱਚ ਕੀ ਗਲਤ ਸੀ ਕਿ ਆਖਿਰਕਾਰ ਸੋਸ਼ਲ ਮੀਡੀਆ ਤੇ ਉਹ ਫੋਟੋਆਂ ਵਾਇਰਲ ਹੋਈਆਂ? ਫਿਰ ਇਹ ਆਮ ਆਦਮੀ ਪਾਰਟੀ ਦੀਆਂ ਪਰਸਨਲ ਫੋਟੋਆਂ ਕਿਵੇਂ ਹੋਈਆਂ ਕਿ ਵਿਧਾਨ ਸਭਾ ਦੀਆਂ ਫੋਟੋਆਂ, ਆਮ ਲੋਕਾਂ ਦੀਆਂ ਫੋਟੋਆਂ ਇਹ ਤੁਸੀਂ ਯੂਜ਼ ਕਰ ਸਕਦੇ ਹੋ, ਜਾਂ ਫਿਰ ਕੋਈ ਵਿਰੋਧੀ ਧਿਰ ਕਿਸੇ ਦੀਆਂ ਫੋਟੋਆਂ ਤੇ ਵਾਇਰਲ ਹੁੰਦੀਆਂ? ਤਾਂ ਹੁਣ ਕੀ ਪੱਤਰਕਾਰਾਂ ਦੀ ਇੰਨੀ ਆਜ਼ਾਦੀ ਵੀ ਖੋਈ ਗਈ ਕਿ ਪੱਤਰਕਾਰਾਂ ਦੇ ਜਿਹੜੇ ਆਜ਼ਾਦ ਪੱਤਰਕਾਰ ਨੇ, ਆਜ਼ਾਦ ਪੱਤਰਕਾਰ ਦਾ ਮਤਲਬ ਕਿ ਲੋਕਾਂ ਦੀ ਗੱਲ ਕਰਨ ਵਾਲੇ ਪੱਤਰਕਾਰ ਨੇ, ਸਰਕਾਰ ਦੀ ਗੱਲ ਜ਼ਰੂਰ ਕਰ, ਚੰਗਾ ਕੰਮ ਕਰਦੀ ਹੈ ਸਰਕਾਰ ਤਾਂ ਉਹ ਚੰਗੀ ਗੱਲ ਜ਼ਰੂਰ ਆਖਣਗੇ, ਲੇਕਿਨ ਉਸ ਤੋਂ ਬਾਅਦ ਕੀ ਗੱਲਾਂ ਹੋਣਗੀਆਂ, ਕੀ ਕੁਝ ਗੱਲਾਂ ਦੇ ਉੱਤੇ ਸਵਾਲ ਉੱਠਣਗੇ, ਕੀ ਕੁਝ ਗੱਲਾਂ ਦੇ ਉੱਤੇ ਗੱਲ ਉੱਠਦੀ ਹੈ ਕਿ ਸਰਕਾਰ ਸੰਘੀ ਕਿਵੇਂ ਘੁੱਟਦੀ ਹੈ, ਸਰਕਾਰ ਦੀ ਸੰਘੀ ਕਿਸ ਤਰ੍ਹਾਂ ਘੁੱਟੀ ਗਈ? ਕਿਉਂਕਿ ਪੱਤਰਕਾਰਾਂ ਦੀ ਪੱਤਰਕਾਰਾਂ ਨੂੰ ਡਰਾਉਣ ਧਮਕਾਉਣ ਦੇ ਆਰੋਪ ਹੁੰਦੇ ਨੇ। ਪੱਤਰਕਾਰਾਂ ਨੂੰ ਡਰਾਉਣ ਧਮਕਾਉਣ ਦੇ ਆਰੋਪ ਕਿਵੇਂ ਹੁੰਦੇ ਨੇ ਕਿ ਪੱਤਰਕਾਰ ਨੂੰ ਡਰਾਇਆ ਜਾਂਦਾ, ਧਮਕਾਇਆ ਜਾਂਦਾ, ਪੱਤਰਕਾਰ ਨੂੰ ਕਿਵੇਂ ਦੱਬਿਆ ਜਾ ਸਕੇ, ਕਿਵੇਂ ਉਹਨੂੰ ਦਬਾਇਆ ਜਾ ਸਕੇ। ਪੰਜਾਬ ਵਿੱਚ ਇਹ ਸਰਕਾਰ ਦੀਆਂ ਨਾਕਾਮੀਆਂ ਨਤੀਜੇ ਜ਼ਰੂਰ ਲੋਕ ਵਿਰੋਧੀ ਹੈ, ਕਿਉਂਕਿ ਲੋਕਾਂ ਦੇ ਵਿਰੋਧ ਦੇ ਵਿੱਚ ਪੰਜਾਬ ਦੀ ਸਰਕਾਰ ਜ਼ਰੂਰ ਜਿਹੜੇ ਲੋਕਾਂ ਦੇ ਯੁੱਧ ਨਸ਼ਿਆਂ ਵਿਰੁੱਧ ਦੀ ਗੱਲ ਕਰ ਲਈਏ ਜਾਂ ਫਿਰ ਕੋਈ ਵੀ ਹੋਰ ਗੱਲ ਆਉਂਦੀ ਹੈ ਤਾਂ ਜ਼ਰੂਰ ਪੱਤਰਕਾਰਾਂ ਨੂੰ ਦਬਾਉਣ ਦੀ ਜ਼ਰੂਰ ਕੋਸ਼ਿਸ਼ ਕੀਤੀ ਜਾਂਦੀ ਹੈ, ਕਿਉਂਕਿ ਸਰਕਾਰ ਨੇ ਜੋ ਜੋ ਆਪਣੀਆਂ ਨੀਤੀਆਂ ਛੇੜੀਆਂ ਜਾਂ ਫਿਰ ਸਰਕਾਰ ਨੇ ਆਪਣੇ ਗੱਲਾਂ ਦੇ ਵਿੱਚ ਗੱਲਾਂ ਅੱਖਾਂ 'ਚ ਹਵਾ ਦੇ ਵਿੱਚ ਪੁਤਲੇ ਬਣਾਏ ਜਾਂ ਫਿਰ ਲੱਖਾਂ ਕਰੋੜਾਂ ਦੇ ਇਸ਼ਤਿਹਾਰਾਂ ਦੀ ਗੱਲ ਹੁੰਦੀ ਹੈ ਜਾਂ ਫਿਰ ਕੋਈ ਡਿਪਾਰਟਮੈਂਟਾਂ ਦੀ ਗੱਲ ਹੁੰਦੀ ਹੈ, ਤਾਂ ਉਸ ਨੂੰ ਲੈ ਕੇ ਪੱਤਰਕਾਰਾਂ ਦੇ ਉੱਤੇ ਲਗਾਤਾਰ ਸਿਆਸੀ ਹਮਲੇ ਕਹਿ ਸਕਦੇ ਹਾਂ ਜਾਂ ਫਿਰ ਪੱਤਰਕਾਰਾਂ ਦੇ ਨਾਮ ਮੁੱਖ ਮੰਤਰੀ ਲੈਂਦੇ ਨਜ਼ਰ ਆਉਂਦੇ ਨੇ। ਕਿਉਂਕਿ ਇਹ ਪੱਤਰਕਾਰਾਂ ਦੇ ਨਾਮ ਕਿਉਂ ਮੁੱਖ ਮੰਤਰੀ ਲੈਂਦੇ ਨੇ? ਪੱਤਰਕਾਰਾਂ ਦੇ ਜੋ ਪੰਜਾਬ ਸਰਕਾਰ ਦੇ ਚਿੱਠੇ ਖੋਲ੍ਹਦੇ ਨੇ, ਜੋ ਪੱਤਰਕਾਰ ਉਹ ਨੇ ਜੋ ਪੰਜਾਬ ਸਰਕਾਰ ਦੇ ਚਿੱਠੇ ਵੀ ਖੋਲ੍ਹਦੇ ਨੇ, ਪੰਜਾਬ ਸਰਕਾਰ ਦੇ ਉਹਨਾਂ ਨੂੰ ਪੰਜ ਚਾਰ ਦਸ ਪੱਤਰਕਾਰ ਜ਼ਰੂਰ ਸ਼ਾਇਦ ਮਾਨ ਸਾਹਿਬ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅੱਖਾਂ 'ਚ ਜ਼ਰੂਰ ਰੜਕਦੇ ਹੋਣਗੇ ਕਿ ਇਹ ਪੱਤਰਕਾਰ ਮੇਰੀ ਐਸੀ ਕੀ ਤੈਸੀ ਕਿਉਂ ਕਹਿੰਦੇ ਨੇ, ਕਿਉਂਕਿ ਐਸੀ ਕੀ ਤੈਸੀ ਤੁਹਾਨੂੰ ਕਿਉਂ ਕਹਿਣਾ ਪੈਂਦਾ। ਤੁਹਾਨੂੰ ਮਾਨ ਸਾਹਿਬ ਉਹ ਵੀ ਦੱਸ ਦਿੰਦੇ ਆ ਕਿ ਤੁਸੀਂ ਕੋਈ ਅਕਾਲੀ ਦਲ ਦੀ ਕੋਈ ਗੱਲ ਹੋਵੇ ਤਾਂ ਤੁਸੀਂ ਦਸ ਮਿੰਟਾਂ ਦੇ ਵਿੱਚ ਦਿਨ 'ਚ ਕਈ ਵਾਰ ਤਾਂ ਦੋ ਦੋ ਪੀਸੀਆਂ ਪ੍ਰੈਸ ਕਾਨਫਰੰਸ ਵਾਰਤਾਲਾਪ ਵੀ ਬੁਲਾ ਲੈਂਦੇ ਹੋ, ਲੇਕਿਨ ਹੁਣ ਤੁਹਾਡੀ ਬੋਲੀ ਕਿੱਥੇ ਹੈ? ਹੁਣ ਤੁਸੀਂ ਕਿੱਥੇ ਹੋ? ਕਿਉਂਕਿ ਅੱਜ ਪੱਤਰਕਾਰਾਂ ਦੇ ਨਾਲ ਤੁਸੀਂ ਉਹੀ ਹੋ ਜੋ ਕਹਿੰਦੇ ਹੁੰਦੇ ਸੀ ਪੱਤਰਕਾਰ ਮੇਰੇ ਭਰਾ ਨੇ, ਜਦੋਂ ਤੁਸੀਂ ਸੰਘਰਸ਼ ਕਰਦੇ ਹੁੰਦੇ ਸੀ, ਤੁਸੀਂ ਇਕੱਲੇ ਐਮਪੀ ਹੁੰਦੇ ਸੀ, ਯਾਦ ਕਰੋ ਆਪਣਾ ਉਹ ਟਾਈਮ। ਤੇ ਅੱਜ ਤੁਸੀਂ ਉਹੀ ਪੱਤਰਕਾਰਾਂ ਦੇ ਉੱਤੇ, ਜਦੋਂ ਮਨੀਸ਼ ਸਿਸੋਦੀਆ ਇੱਕ ਵਰਕਰ ਮੀਟਿੰਗ ਦੇ ਵਿੱਚ ਕਹਿੰਦੇ ਸਾਮ ਦਾਮ ਦੰਡ ਭੇਦ, ਉਹ ਦੰਡ ਭੇਦ ਕਿੱਥੇ ਹੈ ਤੁਹਾਡਾ? ਤੁਸੀਂ ਉਹੀ ਨੀਤੀ ਤੇ ਚੱਲ ਪਏ ਕਿ ਤੁਹਾਡੇ ਵਿੱਚ ਤੁਹਾਡੇ ਜਿਹੜੇ ਮੰਤਰੀ ਨੇ, ਜਿਹੜੇ ਤੁਸੀਂ ਤੁਹਾਡੇ ਇੰਚਾਰਜ ਨੇ, ਉਹ ਵੀ ਪੱਤਰਕਾਰ ਹੈ। ਤੁਸੀਂ ਇਹ ਭੁੱਲੇ ਬੈਠੇ ਹੋ। ਅੱਜ ਉਹੀ ਪੱਤਰਕਾਰਾਂ ਦੇ ਤੁਸੀਂ ਆਪਣੇ ਘਰ ਦੇ ਵਿੱਚ ਆਪਣੇ ਛੁਰੇ ਮਾਰ ਰਹੇ ਹੋ। ਤੁਸੀਂ ਅੱਜ ਉਹੀ ਪੱਤਰਕਾਰਾਂ ਦੇ ਉੱਤੇ ਆਪਣੇ ਹਮਲੇ ਕਰ ਰਹੇ ਹੋ। ਤੁਸੀਂ ਇਹ ਸਰਕਾਰ ਕਿਤੇ ਨਾ ਕਿਤੇ ਆਪਣੇ ਪੱਤਰਕਾਰਾਂ ਦੀਆਂ ਆਜ਼ਾਦੀਆਂ ਨੂੰ ਖੋਹਣ ਦੇ ਉੱਤੇ ਲੱਗੀ ਹੋਈ ਹੈ, ਕਿਉਂਕਿ ਇਹ ਪੱਤਰਕਾਰਾਂ ਦੀ ਆਜ਼ਾਦੀ ਕਿਸ ਵਜ੍ਹਾ ਦੇ ਨਾਲ ਖੋਹ ਰਹੇ ਨੇ? ਕਿਉਂਕਿ ਮੈਂ ਨਹੀਂ ਕਹਿੰਦਾ ਕਿ ਹਰ ਬੰਦਾ ਮਾੜਾ ਹੁੰਦਾ, ਮੈਂ ਨਹੀਂ ਕਹਿੰਦਾ ਕਿ ਹਰ ਬੰਦਾ ਮਾੜਾ ਹੁੰਦਾ, ਕੋਈ ਬੰਦਾ ਕੋਈ ਨਹੀਂ ਮਾੜਾ ਹੁੰਦਾ, ਬੰਦੇ ਦੇ ਲੱਛਣ ਮਾੜੇ ਹੁੰਦੇ। ਕੀ ਇਹ ਸਰਕਾਰ ਦੇ ਲੱਛਣ ਮਾੜੇ ਨੇ? ਕੀ ਇਹ ਸਰਕਾਰ ਦੇ ਜਿਹੜੇ ਮੰਤਰੀ ਮਾੜੇ ਨੇ? ਕੀ ਇਹ ਸਰਕਾਰ ਦੇ ਐਮਐਲਏ ਮਾੜੇ ਨੇ? ਜਾਂ ਫਿਰ ਉਹ ਆਮ ਜਿਹੜੇ ਇਹਨਾਂ ਦੇ ਸੋਸ਼ਲ ਮੀਡੀਆ ਨੂੰ ਚਲਾਉਣ ਵਾਲੇ ਨੇ ਜਾਂ ਸੋਸ਼ਲ ਮੀਡੀਆ ਨੂੰ ਜਨਰੇਟ ਕਰ ਰਹੇ ਨੇ ਉੱਥੇ ਬੈਠੇ, ਕਿ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਪੇਜ ਤੋਂ ਪੱਤਰਕਾਰਾਂ ਦੇ ਪਲੇਟਫਾਰਮਾਂ ਦੇ ਉੱਤੇ ਸਟ੍ਰਾਈਕਾਂ ਜਾਂ ਕਾਪੀਰਾਈਟ ਕਲੇਮ ਨੇ ਜਿਹੜੇ ਭੇਜੇ ਜਾ ਰਹੇ ਨੇ? ਇਸ ਦਾ ਜ਼ਿੰਮੇਦਾਰ ਕੌਣ? ਪੰਜਾਬ ਦੇ ਮੁੱਖ ਮੰਤਰੀ ਨੇ ਕਿ ਉਹਨਾਂ ਦੀ ਅਗਵਾਈ ਦੇ ਹੇਠ? ਜਾਂ ਫਿਰ ਇੱਕ ਪਾਸੇ ਤਾਂ ਇਹਨਾਂ ਦੇ ਰਾਘਵ ਚੱਢਾ ਜੋ ਪੱਤਰਕਾਰਾਂ ਦੇ ਚੌਥੇ ਸਤੰਭ ਦੀ ਗੱਲ ਕਰਦੇ ਨੇ, ਲੇਕਿਨ ਅੱਜ ਉਹਨਾਂ ਦੇ ਹੱਥ ਦੇ ਵਿੱਚ ਵੀ ਆਰਟੀਕਲ ਦੀ ਜੇ ਗੱਲ ਕਰ ਲਈਏ ਤਾਂ ਉੱਥੇ ਉਹ ਰਾਜ ਸਭਾ ਦੇ ਵਿੱਚ ਆਪਣੀ ਗੱਲਾਂ ਜ਼ਰੂਰ ਚੱਕਦੇ ਨਜ਼ਰ ਆਏ ਸੀ ਕਿ ਪੱਤਰਕਾਰਾਂ ਦੇ ਇਹ ਪੱਤਰਕਾਰ ਉਹ, ਲੇਕਿਨ ਅੱਜ ਉਹੀ ਪੱਤਰਕਾਰਾਂ ਤੇ ਹਮਲੇ ਜ਼ਰੂਰ ਕੀਤੇ ਜਾ ਰਹੇ ਕਿ ਆਖਿਰਕਾਰ ਪੰਜਾਬ ਦੀ ਸਰਕਾਰ ਕਰ ਕੀ ਰਹੀ ਹੈ? ਆਖਿਰਕਾਰ ਕਿੰਨਾ ਟਾਈਮ ਪੱਤਰਕਾਰਾਂ ਤੇ ਇਦਾਂ ਦੇ ਹਮਲੇ ਹੋਣਗੇ, ਪੱਤਰਕਾਰਾਂ ਦੀ ਆਵਾਜ਼ ਨੂੰ ਦੱਬਿਆ ਜਾਵੇਗਾ? ਕਿਉਂਕਿ ਹੈਰਾਨੀ ਦੀ ਗੱਲ ਹੈ ਕਿ ਲਗਾਤਾਰ ਚਾਹੇ ਅੱਖਰ ਦੀ ਗੱਲ ਹੋਵੇ, ਆਰਐਮਪੀ ਟੈਲੀਵਿਜ਼ਨ ਦੀ ਗੱਲ ਹੋਵੇ, Lok Awaz TV ਦੀ ਗੱਲ ਹੋਵੇ, ਤਾਂ ਇਹ ਤਮਾਮ ਇਹੋ ਜਿਹੇ ਚੈਨਲ ਪੰਜਾਬ ਦੇ ਨੇ ਜਿਨ੍ਹਾਂ ਦੀ ਸੰਘੀ ਘੁੱਟਣ ਦੇ ਉੱਤੇ ਪੰਜਾਬ ਦੀ ਸਰਕਾਰ ਲੱਗੀ ਹੋਈ ਹੈ। ਤੇ ਆਓ ਦੇਖਿਓ ਕਿ ਤੁਹਾਨੂੰ ਤੁਹਾਡੀ ਸਕਰੀਨ ਦੇ ਉੱਤੇ ਇਹ ਵੀ ਚੱਲਦਾ ਹੋਵੇਗਾ ਕਿ ਕਿਸ ਤਰ੍ਹਾਂ ਆਮ ਆਦਮੀ ਪਾਰਟੀ ਦੇ ਪੇਜ ਦੇ ਉੱਤੋਂ ਕਿਵੇਂ ਕਾਪੀਰਾਈਟ ਕਲੇਮ ਆਉਂਦਾ ਹੈ ਜਾਂ ਫਿਰ ਆਮ ਆਦਮੀ ਪਾਰਟੀ ਪੰਜਾਬ ਦੇ ਪੇਜ ਤੋਂ ਆਉਂਦਾ ਹੈ, ਕਿਉਂਕਿ ਇਹ ਇਹਨਾਂ ਦੀਆਂ ਨੀਤੀਆਂ ਬਣ ਚੁੱਕੀਆਂ। ਕਿਉਂਕਿ ਇਹਨਾਂ ਦੇ ਖਿਲਾਫ ਖਬਰ ਚਲਾਓ ਤਾਂ ਇਹਨਾਂ ਦੇ ਪੀਏ ਵੀ ਕਈ ਹੈਗੇ ਆ ਜਿਹੜੇ ਧਮਕੀਆਂ ਦੇਣ ਤੇ ਉਤਰ ਜਾਂਦੇ ਆ ਜਾਂ ਫਿਰ ਧਮਕਾਉਣ ਤੇ ਉਤਰ ਜਾਂਦੇ ਆ, ਲੇਕਿਨ ਉਸ ਤੋਂ ਬਾਅਦ ਵੀ ਜਿਹੜੇ ਮੀਡੀਆ ਉਹ ਆਪਦੀ ਕੰਮ ਕਰਦੀ ਹੈ। ਲੇਕਿਨ ਤੁਹਾਡਾ ਜਦੋਂ ਪੱਖ ਪਾਉਣ ਦੀ ਗੱਲ ਆਉਂਦੀ ਹੈ, ਉਦੋਂ ਫਿਰ ਤੁਸੀਂ ਵੀ ਆਪਣਾ ਮੂੰਹ ਫੇਰਦੇ ਹੋ ਜਾਂ ਫਿਰ ਆਪਣਾ ਰਸਤਾ ਬਦਲ ਲੈਂਦੇ ਹੋ। ਲੇਕਿਨ ਉਹਨਾਂ ਨੂੰ ਵੀ ਇਹ ਗੱਲ ਜ਼ਰੂਰ ਆਖਾਂਗੇ ਕਿ ਇਸ ਤੋਂ ਬਾਅਦ ਅਗਰ ਤੁਸੀਂ ਮੀਡੀਆ ਦੀ ਆਜ਼ਾਦੀ ਖੋਹਣ ਤੇ ਹੀ ਲੱਗਣਾ ਤਾਂ ਫਿਰ ਤੁਸੀਂ ਜਿਵੇਂ ਤੁਹਾਨੂੰ ਚੰਗਾ ਲੱਗੇ ਕਿ ਮੀਡੀਆ ਦੀ ਆਜ਼ਾਦੀ ਹੈ, ਫਿਰ ਜਦੋਂ ਆਪਣੀ ਵਾਹ ਵਾਹ ਕਰਵਾਉਣੀ ਹੁੰਦੀ ਹੈ ਉਦੋਂ ਵੀ ਇਹ ਮੀਡੀਆ ਨੂੰ ਨਾ ਯਾਦ ਕਰਿਆ ਕਰਨ, ਕਿਉਂਕਿ ਜਦੋਂ ਵਾਹ ਵਾਹ ਹੁੰਦੀ ਹੈ ਉਦੋਂ ਤਾਂ ਸ਼ਾਇਦ ਸਰਕਾਰੀ ਤੰਤਰ ਦੇ ਲੋਕ ਨੇ ਜਿਹੜੇ ਉਹ ਆਪਣੀਆਂ ਸਰਕਾਰੀ ਬੱਸਾਂ ਵੀ ਲੈ ਕੇ ਆਉਂਦੇ ਨੇ, ਆਪਣੀਆਂ ਸਰਕਾਰੀਆਂ ਗੱਡੀਆਂ ਦੇ ਵਿੱਚ ਵੀ ਪੱਤਰਕਾਰਾਂ ਨੂੰ ਬਿਠਾ ਕੇ ਆਉਂਦੇ ਨੇ, ਲੇਕਿਨ ਉਦੋਂ ਉਹਨਾਂ ਦੀ ਆਪਦੀ ਜ਼ਰੂਰਤ ਹੁੰਦੀ ਹੈ। ਲੇਕਿਨ ਉਸ ਤੋਂ ਪੱਤਰਕਾਰ ਉਦੋਂ ਪੱਤਰਕਾਰ ਇਹ ਨਹੀਂ ਦੇਖੇ ਜਾਂਦੇ ਕਿ ਪੱਤਰਕਾਰ ਸੋਸ਼ਲ ਮੀਡੀਆ ਦੇ ਜਾਂ ਫਿਰ ਪੀਲੇ ਕਾਰਡ ਦੇ ਸਰਕਾਰੀ ਦੱਲੇ ਨੇ। ਕਿਉਂਕਿ ਉਸ ਤੋਂ ਬਾਅਦ ਮੈਂ ਸਰਕਾਰੀ ਦੱਲੇ ਕਿਉਂ ਕਹਿ ਰਿਹਾ? ਕਿਉਂਕਿ ਮੈਂ ਸਾਡੇ ਵੀ ਬਹੁਤ ਸੇ ਭਰਾ ਯੈਲੋ ਕਾਰਡ ਦੇ ਵਿੱਚ ਨੇ। ਕਿਉਂਕਿ ਮੈਂ ਇਹ ਗੱਲ ਕਿਉਂ ਕਹਿ ਰਿਹਾ, ਉਹ ਵੀ ਗੱਲ ਤੁਹਾਨੂੰ ਕਲੀਅਰ ਕਰ ਦਿੰਦਾ ਕਿ ਉਹ ਸਰਕਾਰੀ ਪੀਲੇ ਕਾਰਡ ਦੇ ਨੇ ਜਾਂ ਨਹੀਂ।
ਕਿਉਂਕਿ ਪੱਤਰਕਾਰਾਂ ਨੂੰ ਉਦੋਂ ਸੰਘੀ ਘੁੱਟੀ ਜਾਂਦੀ ਹੈ ਜਦੋਂ ਪੱਤਰਕਾਰਾਂ ਦੇ ਇਹਨਾਂ ਨੂੰ ਪਤਾ ਲੱਗਦਾ ਵੀ ਇਹ ਪੱਤਰਕਾਰ ਸਾਡੇ ਖਿਲਾਫ ਚੱਲ ਰਿਹਾ, ਕਿ ਇਹ ਜੋ ਉਹਨਾਂ ਦੇ ਹੱਕ 'ਚ ਚੱਲੇਗਾ ਉਹਨੇ ਦਾ ਇਹਦੇ ਵਰਗਾ ਕੋਈ ਬੰਦਾ ਹੀ ਨਹੀਂ ਹੈਗਾ ਜਿਹੜਾ ਇਹਨਾਂ ਦੇ ਜੈ ਜੈਕਾਰ ਕਰੀ ਜਾਊਗਾ, ਜਿਹੜੀ ਇਹਨਾਂ ਕੋਲੇ ਸਵੇਰੇ ਸ਼ਾਮ ਆ ਕੇ ਹੋਰ ਸਾਹਿਬ ਜੀ, ਹੋਰ ਮੰਤਰੀ ਜੀ ਕਰੀ ਜਾਊ, ਉਹ ਉਹਦੇ ਵਰਗਾ ਨਹੀਂ ਬੰਦਾ ਹੈਗਾ। ਤੇ ਜਿਹੜੇ ਚਾਹੇ ਉਹ ਚੈਨਲਾਂ ਦੀ ਗੱਲ ਕਰ ਲਓ, ਚਾਹੇ ਫਿਰ ਉਹ ਵਿਰੋਧੀ ਧਿਰਾਂ ਦੇ ਚੈਨਲਾਂ ਦੇ ਵਿੱਚ ਕਿਉਂ ਨਾ ਕੰਮ ਕਰਦੇ ਹੋਣ, ਇਹ ਵੀ ਗੱਲਾਂ ਦੇਖਣ ਨੂੰ ਜ਼ਰੂਰ ਮਿਲਦੀਆਂ। ਤਾਂ ਤੁਹਾਡੀ ਵੀ ਕੀ ਰਾਏ ਹੈ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ। ਧੰਨਵਾਦ।